ਭੱਜ ਗਿਆ। ਇਹ ਮੇਰੇ ਅੰਦਰ ਆ ਕੇ ਨਾ ਟੱਪ ਕੇ ਇਹ ਕੱਢਣ ਲੱਗਾ ਸੀ ਪੇਟੀ ਚੋਂ, ਤੇ ਬਾਹਰੋਂ ਮੈਂ ਏਦਾਂ ਕੀਤਾ, ਕਿਸੇ ਨੇ ਵੇਖ ਲਿਆ ਇਹਦੇ ਵੱਲ, ਉਹ ਭੱਜਾ, ਮੈਂ ਇਹਨੂੰ ਫੜ ਲਿਆ। ਹਾਂ, ਨਹੀਂ, ਉਹ ਦੋਨੋਂ ਅੰਦਰ ਆਏ ਸੀ।
ਦੋ ਅੰਦਰ ਆਏ ਭਾਈ, ਇੱਕ ਭੱਜ ਗਿਆ ਜੀ।
ਇਹਨੇ ਗੋਲੀਆਂ ਚਲਾਈਆਂ, ਇਹਨੂੰ ਮੈਂ ਫੜ ਲਿਆ, ਉਹ ਭੱਜ ਗਿਆ। ਭਾਜੀ, ਮੇਰਾ ਨਾਮ ਵਿੱਕੀ ਸ਼ਰਮਾ।
ਤੇ ਕਿਹੜੀ ਜਗ੍ਹਾ ਤੇ ਦੁਕਾਨ ਆ ਤੇ ਕੀ?
ਭਾਈ, ਮੇਰੀ ਕੁੰਡੇ ਵਾਲੇ ਖੂਹ ਦੁਕਾਨ ਆ ਸੁਨਿਆਰੇ ਦੀ, ਕੇਕੇ ਜੁਐਲਰ ਤੋਂ। ਤੇ ਦੋ ਅਣਪਛਾਤੇ ਮੁੰਡੇ ਆਏ ਚਾਂਦੀ ਦੀ ਚੈਨ ਵੇਚਣ, ਕਾਲੇ ਇਹਨਾਂ ਨੇ ਮਾਸਕ ਪਾਏ ਸੀਗੇ ਤੇ ਇਹਨਾਂ ਨੇ ਕਿਹਾ ਚਾਂਦੀ ਦੀ ਚੈਨ ਵੇਚਣੀ ਹੈ, ਤੇ ਮੈਂ ਇਹਨਾਂ ਨੂੰ ਕਿਹਾ ਅਸੀਂ ਆਪਣਾ ਹੀ ਬਣਿਆ ਮਾਲ ਲਈਦਾ, ਮਾਲ ਲਈਦਾ ਨਹੀਂ ਦੂਜਾ। ਤੇ ਇਹਨਾਂ ਨੇ ਭਾਈ ਗੋਲੀਆਂ ਚਲਾਣੀਆਂ ਸ਼ੁਰੂ ਕਰਤੀਆਂ ਤੇ ਭਾਈ ਦੂਜਾ ਇੱਕ ਮੁੰਡਾ ਭੱਜ ਗਿਆ ਤੇ ਇਹ ਮੇਰੀ ਪੇਟੀ ਉਹ ਸਮਾਨ ਕੱਢਣ ਲੱਗਾ ਸੀ ਤੇ ਆਪਾਂ ਇਹਨੂੰ ਫੜ ਲਿਆ ਤੇ ਇਹਨੂੰ ਕੁੱਟਿਆ ਭਾਜੀ।
ਕਿੰਨੀ ਕੁ ਉਮਰ ਹੈਗੀ ਆ, ਨਸ਼ੇ ਦੇ ਆਦੀ ਸੀ ਜਾਂ ਕੀ ਸੀ?
ਇਹ ਭਾਜੀ ਬਹੁਤ ਜ਼ਿਆਦਾ ਏਦਾਂ ਲੱਗਦਾ ਕਿ ਨਸ਼ਾ ਕੀਤਾ ਹੋਇਆ ਹੈ। ਵੱਧ ਤੋਂ ਵੱਧ 24-25 ਸਾਲ ਦੇ ਮੁੰਡੇ ਹੋਣੇ ਭਾਈ ਦੋਵੇਂ। ਤੇ ਭਾਈ ਨਹੀਂ, ਮੇਰੇ ਨਾਲ ਮੇਰਾ ਭਤੀਜਾ ਸੀ ਭਾਈ 14-15 ਸਾਲ ਦਾ।
ਤੇ ਤੁਸੀਂ ਦੁਕਾਨ ਤੇ ਇਕੱਲੇ ਸੀ ਜਾਂ ਹੋਰ ਵੀ?
ਭਾਈ ਇਹ ਗੋਲੀ ਵੱਜ ਜਾਂਦੀ ਕਿਸੇ ਨੂੰ, ਮੈਨੂੰ, ਮੇਰੇ ਦੋ ਛੋਟੇ ਛੋਟੇ ਬੱਚੇ ਨੇ ਭਾਈ, ਆਪਾਂ ਕੀ ਲੈਣਾ ਦੇਣਾ ਇਹਨਾਂ ਦਾ, ਕੀ ਜਾਣਾ ਵਾ, ਸਾਡਾ ਤੇ ਘਰ ਪਰਿਵਾਰ ਉੱਜੜ ਜਾਂਦਾ ਨਾ।
ਕਿੰਨਾ ਕੁ ਖਤਰਾ, ਕਿੰਨਾ ਕੁ ਡਰ ਦਾ?
ਭਾਜੀ ਬਹੁਤ ਖਤਰਾ, ਬਹੁਤ ਖਤਰਾ ਭਾਈ, ਬਹੁਤ ਜ਼ਿਆਦਾ ਖਤਰਾ।
ਮੌਕੇ ਤੇ ਪੁਲਿਸ ਆ ਗਈ ਸੀ?
ਉਹ ਭਾਈ ਪੁਲਿਸ ਨੂੰ ਬੁਲਾਉਣ ਤੋਂ ਬਾਅਦ ਪੁਲਿਸ 15-20 ਮਿੰਟ ਦੇ ਅੰਦਰ ਅੰਦਰ ਆ ਗਈ ਸੀ।
ਤੇ ਹੁਣ ਬੰਦਾ ਜਿਹੜਾ ਇੱਕ ਇੱਕ ਦਾ ਇੱਕ ਕਾਬੂ।
ਇੱਕ ਭਾਈ ਫਰਾਰ ਹੋ ਗਿਆ, ਇੱਕ ਕਾਬੂ ਆ।
ਹੁਣ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਮੰਗ ਭਾਈ ਕੀ ਕਹਿ ਸਕਦੇ ਹੁਣ, ਬਸ ਇਹ ਫੜੇ ਜਾਣ ਤੇ ਹੁਣ ਸਾਰੀ ਜ਼ਿੰਦਗੀ ਅੰਦਰ ਰਹਿਣ। ਇਹੋ ਜਿਹਿਆਂ ਨੂੰ ਜਾਂ ਤੇ ਫਾਂਸੀ ਦਿਓ। ਸਾਡੇ ਗੋਲੀ ਵੱਜ ਜਾਂਦੀ ਫੇਰ, ਉਹ ਤੇ ਵੱਜੀ ਨੀ, ਸਾਡੀ ਕਿਸਮਤ ਚੰਗੀ ਸੀ।
ਇਹ ਸਮਝ
ਇਹਨਾਂ ਨੂੰ ਤੇ ਚਰਸਤੇ 'ਚ ਲਾ ਕੇ ਟੰਗਣਾ ਚਾਹੀਦਾ ਭਾਈ।
ਇਹ ਦੋਨਾਂ ਕੋ ਭਾਈ ਅਸਲਾ ਪਿਸਤਲ ਹੈਗੇ ਸੀ?
ਭਾਈ ਅਸਲਾ ਇੱਕੋ ਕੋ ਸੀ।
ਅੱਛਾ।
ਹਾਂਜੀ।
ਕੋਈ ਅਗਰ ਨਾ ਦੇ ਕੋ ਸਮਝਦੇ ਹੋਰ ਵੀ ਹਾਨੀ ਹੋ ਸਕਦੀ ਸੀ ਭਾਜੀ।
ਬਿਲਕੁਲ ਭਾਈ, ਇਹ ਲੁੱਟ ਕੇ ਚਲ ਜਾਂਦੇ, ਗੋਲੀ ਮਾਰ ਜਾਂਦੇ। ਬਿਲਕੁਲ ਭਾਈ, ਸਾਡੇ ਉੱਤੇ ਚਲਾਈ ਹੈ, ਲਾਗੇ ਨਹੀਂ, ਉੱਤੇ ਚਲਾਈ ਉਹ ਤੇ।
ਕੋਈ ਸੀਸੀਟੀਵੀ ਵਗੈਰਾ ਸਾਹਮਣੇ?
ਹੱਥ ਮਿਲੇ, ਪਹਿਲਾਂ ਇਹਨਾਂ ਨੂੰ ਚਰਸਤੇ ਦੇ ਵਿੱਚ ਨਾ ਲਟਕਾਇਆ ਜਾਵੇ। ਅਸੀਂ ਹੋਰ ਕੀ ਕਵਾਂਗੇ ਭਾਜੀ? ਇਹ ਭਾਈ ਛੱਡਣਾ ਥੋੜੀ ਪੈਂਦਾ, ਇਹ ਫੇਰ ਕਰਨਗੇ। ਥੋੜੇ ਪੈਸਿਆਂ ਪਿੱਛੇ ਜੇ ਕੋਈ ਇਹਨੂੰ ਛੱਡ ਦੇਗਾ ਤੇ ਭਾਜੀ ਫੇਰ ਇਹੋ ਹੀ ਗੱਲਾਂ ਕਰਨਗੇ।
ਇਹ ਲੁੱਟ ਦੀ ਨੀਅਤ ਨਾਲ ਆਏ ਸੀ ਕਿ ਕੀ?
ਭਾਜੀ ਇਹ ਲੁੱਟ ਦੀ ਨੀਅਤ ਨਾਲ ਆਏ ਸੀ ਬਿਲਕੁਲ। ਮਾਰਦਾ ਮਾਰ ਵੀ ਸਕਦੇ ਸੀ, ਪਰ ਲੁੱਟ ਦੀ ਨੀਅਤ ਨਾਲ ਹੀ ਆਏ।
ਸਾਡੇ ਮਹੱਲੇ ਵਾਲਿਆਂ ਨੂੰ ਪਤਾ ਕੀ ਹੋਇਆ ਕੇਕੇ ਜਵੈਲਰ ਦੇ ਗਲੀ 'ਚ? ਹਾਂ, ਬੰਦੇ ਫੜ ਲਏ ਉਹਨਾਂ ਨੇ ਮੌਕੇ ਤੇ, ਗੋਲੀ ਚਲਾਉਂਦੇ ਸੁਨਿਆਰੇ ਦੁਕਾਨ ਤੇ।
ਉੱਥੇ ਤੁਸੀਂ ਪਹੁੰਚੇ ਹੋ, ਕੀ ਗੱਲਬਾਤ ਹੋਈ, ਕੀ ਸਾਨੂੰ ਪਤਾ ਲੱਗਾ?
ਗੱਲਬਾਤ ਇਹ ਹੈ ਜੀ, ਕੇਕੇ ਜੂਲਰ ਆ ਬੰਕੇ ਬਿਹਾਰੀ ਗਲੀ 'ਚ, ਤੇ 8:15 ਵਜੇ ਕੇਕੇ ਜੂਲਰ ਵਾਲਾ ਮਾਲਕ ਮੁੰਡਾ ਤੇ ਉਹਦਾ ਭਤੀਜਾ 15 ਕੁ ਸਾਲ ਦਾ, ਉਹ ਦੁਕਾਨ ਤੇ ਬੈਠੇ ਸੀ। ਉਹਨਾਂ ਨੇ ਜੋ ਦੱਸਿਆ ਵੀ 8:15 ਤੇ ਜਿਹੜੇ ਦੋ ਮੁੰਡੇ ਆਏ ਆ ਅਣਪਛਾਤੇ, ਉਹਨਾਂ ਕਿਹਾ ਵੀ ਅਸੀਂ ਚਾਂਦੀ ਦੀ ਚੈਨ ਵੇਚਣੀ ਆ। ਉਹਨਾਂ ਕਿਹਾ ਵੀ ਅਸੀਂ ਚਾਂਦੀ ਜਿਹੜਾ ਪੁਰਾਣਾ ਮਾਲ ਨਹੀਂ ਲੈਂਦੇ, ਤੇ ਇੰਨੇ ਨੂੰ ਇੱਕ ਨੇ ਪਿਸਟਲ ਕੱਢਿਆ ਤੇ ਫਾਇਰ ਕਰਤੇ ਆ ਉਹਨਾਂ ਤੇ। ਦੋ ਗੋਲੀਆਂ ਚੱਲੀਆਂ ਨੇ ਤੇ ਇੱਕ ਮੁੰਡਾ ਭੱਜ ਗਿਆ ਪਿਸਟਲ ਲੈ ਕੇ ਤੇ ਇੱਕ ਨੂੰ ਇਹਨਾਂ ਫੜ ਲਿਆ ਮੌਕੇ ਤੇ।
ਸਰ, ਕਿੱਥੋਂ ਦੇ ਰਹਿਣ ਵਾਲੇ ਸੀ, ਕੁਝ ਪਤਾ ਲੱਗਾ ਹੁਣ ਬੰਦੇ ਦਾ?
ਅਜੇ ਨਹੀਂ ਕਲੀਅਰ, ਅਜੇ ਮੌਕੇ ਤੇ ਆਏ ਆ, ਦੇਖ ਲੈਂਦੇ।
ਸਰ, ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਕਾਰਵਾਈ ਮੌਕੇ ਤੇ ਆਏ ਆ ਜੀ, ਉਹਦੇ ਮੁਤਾਬਕ ਵੇਖ ਲੈਂਦੇ ਕੀ ਕਰਨਾ।
ਸਰ, ਪੁਲਿਸ ਮੌਕੇ ਤੇ ਪਹੁੰਚ ਗਈ ਸੀ?
ਬਿਲਕੁਲ ਜੀ।